ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਰੋਜ਼ ਵਿੱਚੋਂ ਵਿੱਚੋਂ ਗੁਰਬਾਣੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਆ ਰਹੇ ਹਾਂ, ਇਸ ਤਰ੍ਹਾਂ ਹੀ ਅੱਜ ਪਾਤਸ਼ਾਹ ਨੇ ਮਨ ਦੇ ਵਿੱਚ ਖਿਆਲ ਲਿਆਂਦਾ ਕਿ ਸਾਨੂੰ ਥੋੜ੍ਹੀ ਥੋੜ੍ਹੀ ਗੁਰਬਾਣੀ ਦੀ ਵਿਚਾਰ ਥੋੜ੍ਹੀ ਵਿਸਤਾਰ ਵਿੱਚ ਕਰਨੀ ਚਾਹੀਦੀ ਆ। ਕਈ ਦਫਾ ਮਨ ਦੇ ਵਿੱਚੋਂ ਇਹ ਖਿਆਲ ਨਿਕਲ ਜਾਂਦਾ ਹੈ ਕਿ ਸਾਨੂੰ ਗੁਰਬਾਣੀ ਦੀ ਥੋੜ੍ਹੀ ਜ਼ਿਆਦਾ ਵਿਸਥਾਰ ਪੂਰਵਕ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਕਈ ਦਫਾ ਹੋ ਸਕਦਾ ਕਿਸੇ ਮਨ ਦੇ ਵਿੱਚ, ਕਿਸੇ ਜੀਵ ਦੇ ਮਨ ਦੇ ਵਿੱਚ ਕਿਸੇ ਸ਼ਬਦ ਬਾਰੇ ਕੋਈ ਸ਼ੰਕਾ ਹੋਵੇ, ਤਾਂ ਹੋ ਸਕਦਾ ਕਿਸੇ ਵਿਚਾਰ ਦੇ ਨਾਲ ਸਾਡਾ ਉਹ ਸ਼ੰਕਾ ਨਿਵਰਤ ਹੋ ਜਾਏ। ਜਿਸ ਤਰ੍ਹਾਂ ਆਪ ਜੀ ਸ਼ਾਇਦ ਜਾਣਦੇ ਹੋ ਸਾਰੇ ਕਿ ਪਰਮੇਸ਼ਰ ਜੀ ਦੀ ਕਿਰਪਾ ਸਦਕਾ ਦੋ ਚੈਨਲ ਨੇ ਆਪਣੇ। ਇੱਕ ਹੈ ਜੋ Guru Granth Sahib ji ਦਾ, ਜਿਹਦੇ ਉੱਤੇ ਆਪਾਂ ਹੁਣ ਵਿਚਾਰ ਕਰ ਰਹੇ ਹਾਂ। ਇੱਕ ਹੈ ਰੱਬ ਦੀ ਬਾਤ, ਉਹਦੇ ਤੇ ਗੁਰਬਾਣੀ ਦੀ ਵਿਚਾਰ ਵੀ ਕਰਦੇ ਹਾਂ ਤੇ ਗੁਰਬਾਣੀ ਦੀ ਵਿਚਾਰ ਨਾਲ ਜ਼ਿਆਦਾ ਜਿਸ ਤਰ੍ਹਾਂ ਕਿਸੇ ਕਿਸੇ ਗੁਰਬਾਣੀ ਤੇ ਆਧਾਰਿਤ ਵਿਸ਼ੇ ਤੇ ਆਪਾਂ ਵਿਚਾਰ ਕਰਦੇ ਹਾਂ। ਹੁਣ ਅੱਜ ਕੱਲ੍ਹ ਗੁਰੂ ਸਾਹਿਬਾਨ ਜੀ ਦੇ ਜੀਵਨ ਦੀਆਂ ਸਾਖੀਆਂ ਦੀ ਵੀ ਸਾਂਝ ਪਾ ਰਹੇ ਹਾਂ। ਵਿੱਚ ਵਿੱਚ ਕਦੇ ਕਦੇ ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ ਅੱਗੇ ਤੋਂ ਅੱਗੇ, ਸਿਰਫ ਇੱਕ ਅਸ਼ਟਪਦੀ ਇੱਕ ਆਡੀਓ ਦੇ ਵਿੱਚ ਹੁੰਦੀ ਆ। ਤੇ ਇਸ ਤਰ੍ਹਾਂ ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਮਨ ਦੇ ਵਿੱਚ ਖਿਆਲ ਲਿਆਉਂਦੇ ਨੇ, ਉਸ ਤਰ੍ਹਾਂ ਦੀ ਆਡੀਓ ਬਣ ਜਾਂਦੀ ਹੈ। ਅੱਜ ਆਪਾਂ ਥੋੜ੍ਹੀ ਜਿਹੀ ਨਾਮ ਬਾਰੇ ਵਿਚਾਰ ਕਰਦੇ ਹਾਂ, ਕਿਉਂਕਿ ਅੱਜ ਮਨ ਦੇ ਵਿੱਚ ਪਾਤਸ਼ਾਹ ਨੇ ਲਿਆਂਦਾ ਕਿ ਅਸੀਂ ਬਾਣੀ ਦੀ ਵਿਚਾਰ ਕਰਦੇ ਹਾਂ, ਬਹੁਤ ਚੰਗੀ ਗੱਲ ਹੈ, ਪਰ ਸਾਨੂੰ ਥੋੜ੍ਹਾ ਜਿਹਾ ਬਾਣੀ ਦੇ ਜੋ ਵਿੱਚ ਗੱਲ ਆਉਂਦੀ ਆ ਉਹਦੇ ਬਾਰੇ ਥੋੜ੍ਹੀ ਜਿਹੀ ਜ਼ਿਆਦਾ ਵੀ ਗੱਲ ਕਰ ਲੈਣੀ ਚਾਹੀਦੀ ਆ। ਜਿਸ ਤਰ੍ਹਾਂ ਆਪਾਂ ਨਾਮ ਬਾਰੇ ਹਰ ਵਾਰ ਗੱਲ ਕਰਦੇ ਹਾਂ, ਕਿਸੇ ਦੇ ਮਨ ਵਿੱਚ ਸ਼ਾਇਦ ਆਉਂਦਾ ਹੋਏ ਕਿ ਨਾਮ ਹੈ ਕੀ, ਨਾਮ ਕਿਸ ਨੂੰ ਕਹਿੰਦੇ ਨੇ। ਨਾਮ ਦੀ ਪੂਰੀ ਪਰਿਭਾਸ਼ਾ ਦਾਸੀ ਬਿਆਨ ਨਹੀਂ ਕਰ ਸਕਦੀ। ਜਿੱਡਾ ਪਰਮੇਸ਼ਰ ਓਡਾ ਪਰਮੇਸ਼ਰ ਦਾ ਨਾਮ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੀ ਅਸ਼ਟਪਦੀ 'ਚ ਆਪਾਂ ਪੜ੍ਹਦੇ ਹਾਂ ਨਾ ਕਿ ਉਸ ਨਾਮ ਦੇ ਆਸਰੇ ਤੇ ਖੰਡ ਬ੍ਰਹਿਮੰਡ ਖੜ੍ਹੇ ਨੇ, ਸੰਸਾਰ ਨਾਮ ਦੇ ਆਸਰੇ ਤੇ ਚੱਲ ਰਿਹਾ।
ਜਿੰਨੀ ਕੁ ਮੱਤ ਦਾਸੀ ਨੂੰ ਪਰਮੇਸ਼ਰ ਜੀ ਦੇ ਰਹੇ ਨੇ, ਉਹਦੇ ਹਿਸਾਬ ਨਾਲ ਆਪ ਨਾਲ ਵਿਚਾਰ ਹੋ ਰਹੀ ਆ ਜੀ। ਨਾਮ ਵਾਹਿਗੁਰੂ ਦਾ ਨਾਮ ਵੀ ਹੈ, ਵਾਹਿਗੁਰੂ ਦੀ ਸਿਫਤ ਸਲਾਹ ਵੀ ਹੈ। ਨਾਮ ਵਾਹਿਗੁਰੂ ਦੀ ਸੱਤਿਆ ਵੀ ਹੈ, ਜਿਹਦੇ ਤੇ ਆਸਰੇ ਤੇ ਇਹ ਸੰਸਾਰ ਚੱਲ ਰਿਹਾ ਹੈ। ਅਸੀਂ ਵਾਹਿਗੁਰੂ ਸ਼ਬਦ ਦਾ ਜਦੋਂ ਜਾਪ ਕਰਦੇ ਹਾਂ, ਜਪ ਕਰਦੇ ਹਾਂ, ਪਹਿਲਾਂ ਜਪ ਸ਼ੁਰੂ ਹੁੰਦਾ, ਫਿਰ ਜਾਪ ਬਣ ਜਾਂਦਾ, ਫਿਰ ਉਹ ਸਿਮਰਨ ਬਣ ਜਾਂਦਾ। ਉਸ ਨੂੰ ਵੀ ਅਸੀਂ ਨਾਮ ਜਪਣਾ ਕਹਿੰਦੇ ਹਾਂ। ਨਾਮ ਜਪਣਾ ਅਸੀਂ ਉਹਨੂੰ ਕਿਉਂ ਕਹਿੰਦੇ ਹਾਂ? ਵਾਹਿਗੁਰੂ। ਵਾਹ ਕਿਸੇ ਚੀਜ਼ ਦੀ ਆਪਾਂ ਸਿਫਤ ਕਰਨ ਲਈ ਕਹਿੰਦੇ ਹਾਂ, ਵਾਹ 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 ਵਾਹ। ਗੁਰੂ ਪਰਮਾਤਮਾ ਲਈ ਵਰਤਿਆ ਗਿਆ। ਜਦੋਂ ਅਸੀਂ ਵਾਹਿਗੁਰੂ ਕਹਿੰਦੇ ਹਾਂ ਤਾਂ ਅਸੀਂ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰ ਰਹੇ ਹੁੰਦੇ ਹਾਂ। ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ ਤਾਂ ਇਹ ਅਸੀਂ ਵਾਹਿਗੁਰੂ ਦੀ ਸਿਫਤ ਸਲਾਹ ਕਰ ਰਹੇ ਹੁੰਦੇ ਹਾਂ, ਉਹਦੀ ਵਾਹ ਵਾਹ ਕਰ ਰਹੇ ਹੁੰਦੇ ਹਾਂ, ਉਹਦੇ ਗੁਣ ਗਾ ਰਹੇ ਹੁੰਦੇ ਹਾਂ। ਇਹ ਵੀ ਨਾਮ ਹੈ। ਨਾਮ ਇੱਕ ਉਹ ਸ਼ਕਤੀ ਹੈ ਜੋ ਸਾਡੇ ਸਾਰਿਆਂ ਦੇ ਅੰਦਰ ਹੈ, ਜਿਸ ਦੇ ਆਸਰੇ ਤੇ ਅਸੀਂ ਤੁਰੇ ਫਿਰ ਰਹੇ ਹਾਂ। ਨਾਮ ਦੇ ਇੰਨੇ ਅਰਥ ਨੇ, ਇੰਨੇ ਭਾਵ ਨੇ ਕਿ ਅਸੀਂ ਸਾਰੇ ਬਿਆਨ ਨਹੀਂ ਕਰ ਸਕਦੇ। ਜਿੱਡਾ ਉਹ ਆਪ, ਓਡਾ ਵੱਡਾ ਉਹਦਾ ਨਾਮ। ਜਿਸ ਤਰ੍ਹਾਂ ਅਸੀਂ ਉਹਦੇ ਬਾਰੇ ਪੂਰਾ ਬਿਆਨ ਨਹੀਂ ਕਰ ਸਕਦੇ, ਉਸ ਤਰ੍ਹਾਂ ਹੀ ਅਸੀਂ ਉਹਦੇ ਨਾਮ ਬਾਰੇ ਵੀ ਪੂਰਾ ਬਿਆਨ ਨਹੀਂ ਕਰ ਸਕਦੇ। ਨਾਮ ਉਹ ਸੱਤਿਆ ਹੈ ਜਿਹਦੇ ਆਸਰੇ ਤੇ ਸੰਸਾਰ ਖੜਾ ਹੈ, ਜਿਹਦੇ ਆਸਰੇ ਤੇ ਅਸੀਂ ਖੜੇ ਹਾਂ, ਜਿਹਨੂੰ ਜਪ ਕੇ ਅਸੀਂ ਉਹਦੇ ਵਿੱਚ ਸਮਾਈ ਪਾ ਸਕਦੇ ਹਾਂ। ਵਾਹਿਗੁਰੂ ਜੀ। ਮੇਰੇ ਪਾਤਸ਼ਾਹ ਦੀ ਇੱਕ ਤੁਕ ਆਉਂਦੀ ਆ ਬਾਣੀ ਦੇ ਵਿੱਚ। ਪਾਤਸ਼ਾਹ ਕਹਿੰਦੇ ਨੇ, ਸੁਣ ਸੰਤੋ ਨਿਰਮਲ ਵਿਚਾਰ, RAM ਨਾਮ ਬਿਨ ਗਤ ਨਹੀਂ ਕਾਈ, ਗੁਰ ਪੂਰਾ ਭੇਟਤ ਉਧਾਰ। ਰਹਾਉ। ਕਹਿੰਦੇ, ਹੇ ਸੰਤ ਜਨੋ, ਇੱਕ ਨਿਰਮਲ ਵਿਚਾਰ ਸੁਣੋ, ਇੱਕ ਪਵਿੱਤਰ ਵਿਚਾਰ ਸੁਣੋ। ਉਹ ਵਿਚਾਰ ਇਹ ਆ ਕਿ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਸੇ ਵੀ ਤਰ੍ਹਾਂ ਦੀ ਕੋਈ ਗਤੀ ਨਹੀਂ ਪ੍ਰਾਪਤ ਕਰ ਸਕਦੇ ਅਸੀਂ। ਵਿਕਾਰਾਂ ਤੋਂ, ਮਾਇਆ ਤੋਂ, ਆਵਾਗਮਨ ਤੋਂ, ਆਸਾ ਤੋਂ, ਤ੍ਰਿਸ਼ਨਾ ਤੋਂ, ਆਤਮਿਕ ਮੌਤ ਤੋਂ, ਕਿਸੇ ਵੀ ਤਰ੍ਹਾਂ ਦੀ, ਨਾਮ ਤੋਂ ਬਿਨਾਂ। ਤੇ ਨਾਮ ਕਿਸ ਤਰ੍ਹਾਂ ਪ੍ਰਾਪਤ ਹੁੰਦਾ? ਗੁਰ ਪੂਰਾ ਭੇਟਤ ਉਧਾਰ। ਗੁਰੂ ਦੇ ਨਾਲ ਮਿਲਿਆਂ ਹੀ ਨਾਮ ਮਿਲ ਸਕਦਾ ਤੇ ਨਾਮ ਦੇ ਨਾਲ ਹੀ ਉਧਾਰ ਹੁੰਦਾ ਇਸ ਸੰਸਾਰ ਦੇ ਭਵਜਲ ਤੋਂ।
ਨਾਮ ਹੀ ਸਭ ਤਾਕਤਾਂ ਦਾ ਮਾਲਕ ਹੈ। ਨਾਮ ਹੀ ਸਾਨੂੰ ਸਭ ਤਰ੍ਹਾਂ ਦੀ ਮੁਕਤੀ ਦਿਵਾਉਣ ਵਾਲਾ ਹੈ। ਮਿਲਦਾ ਹੈ ਗੁਰੂ ਦੀ ਸ਼ਰਨ ਵਿੱਚ ਗਿਆਂ, ਪਰਮੇਸ਼ਰ ਦੇ ਕੋਲੋਂ, ਗੁਰੂ ਦੇ ਰਾਹੀਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।